ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇ ਰਿਹਾ, ਛੋਟੀ ਵੀ ਨਾ ਮੰਨਿਓ, ਕਾਫੀ ਵੱਡੀ ਵੀ ਆ। ਜਿਹੜੇ ਲੋਕਾਂ ਨੂੰ ਸਮੱਸਿਆ ਨੇ ਉਹਨਾਂ ਨੂੰ ਬਹੁਤ ਵੱਡੀ ਸਮੱਸਿਆ। ਜਾਣਕਾਰੀ ਕੀ ਹੈ? ਜਿਵੇਂ ਆਪਾਂ ਖਰਬੂਜਾ, ਤਰਬੂਜ, ਕੱਦੂ, ਖੀਰਾ, ਮਿਰਚ ਜਾਂ ਕੋਈ ਵੀ ਚੀਜ਼ ਦੀ ਮੰਨ ਲਓ ਵੀ ਖੇਤੀ ਕਰਦੇ ਆ। ਖੇਤੀ ਤੁਹਾਨੂੰ ਪਤਾ ਹੀ ਹੈ ਜ਼ਿਮੀਂਦਾਰੋ ਤੁਸੀਂ ਕਰਦੇ ਹੋ ਵੀ ਕਾਫੀ ਮਹਿੰਗੀ ਹੈ ਇਹ। ਇਹ ਜਿਹੜੀ ਸਰਦੀ ਤੋਂ ਬਚਾਉਣ ਲਈ ਆਪਾਂ ਅਗੇਤੀ ਤਿਆਰ ਕਰਦੇ ਤੇ ਕਾਫੀ ਖਰਚਾ ਆਉਂਦਾ। ਤੇ ਆਪਾਂ ਨੂੰ ਸਭ ਤੋਂ ਵੱਡੀ ਸਮੱਸਿਆ ਕੀ ਹੈ? ਖਰਚਾ ਵੀ ਕਰਦੇ ਆ, ਮਲਚਿੰਗ ਵਿਛਾਉਂਦੇ ਆ, ਉੱਪਰ ਤਾਰਾਂ ਲਾ ਕੇ ਲੋਅ ਟਰਨ ਕਰਦੇ ਆ। ਆਪਾਂ ਨੂੰ ਫੇਰ ਕੀ ਹੁੰਦਾ, ਜਿਹੜੇ ਜੰਗਲੀ ਜਾਨਵਰ ਨੇ ਉਹ ਆਪਣਾ ਨੁਕਸਾਨ ਕਰਦੇ ਨੇ, ਅਵਾਰੇ ਪਸ਼ੂ ਨੇ ਉਹ ਨੁਕਸਾਨ ਕਰਦੇ ਨੇ। ਤੁਸੀਂ ਮੰਨ ਲਓ ਵੀ ਆਪਣੇ ਕਾਗਜ਼ ਲੋਅ ਟਰਨ ਕੀਤਾ ਹੋਇਆ, ਇਹਦੇ ਵਿੱਚ ਦੀ ਇੱਕ ਵਾਰ ਕੋਈ ਜਾਨਵਰ ਲੰਘ ਗਿਆ, ਤੁਸੀਂ ਸਮਝ ਲਓ ਵੀ ਆਪਣਾ ਕਾਫੀ ਨੁਕਸਾਨ ਹੋ ਗਿਆ। ਜਿੱਥੇ ਇਹ ਜਾਨਵਰ ਲੰਘ ਗਿਆ, ਨਾਲ ਦੀ ਨਾਲ ਲੋਅ ਟਰਨ ਵਾਲੇ ਕਾਗਜ਼ ਨੂੰ ਥੱਲੇ ਤਾਰ ਦੂਗਾ ਤੇ ਆਪਣੀ ਕਰੀ ਕਰਾਈ ਮਿਹਨਤ ਸਾਰੀ ਬੇਕਾਰ ਹੋ ਜੂਗੀ। ਆਪਣੀ ਸਬਜ਼ੀ ਨੂੰ ਵੀ ਜਦੋਂ ਠੰਡ ਲੱਗਣੀ ਆ ਤਾਂ ਠੰਡ ਦੀ ਰੁੱਤ ਆ, ਤਾਂ ਉਹਦਾ ਵੀ ਕਾਫੀ ਨੁਕਸਾਨ ਹੋ ਜਾਣਾ। ਇਸ ਲਈ ਇਹ ਚੀਜ਼ਾਂ ਦੇ ਨੁਕਸਾਨ ਕਾਫੀ ਹੁੰਦੇ ਨੇ। ਇਹ ਨੁਕਸਾਨ ਤੋਂ ਬਚਣ ਲਈ ਕਈ ਜ਼ਿਮੀਂਦਾਰਾਂ ਭਰਾਵਾਂ ਨੇ ਤਾਂ ਇਹ ਕੰਮ ਕੀਤਾ ਹੋਇਆ, ਕਈਆਂ ਨੇ ਨਹੀਂ ਕੀਤਾ, ਕਈ ਨਹੀਂ ਜਾਣਦੇ। ਤਾਂ ਉਹਨਾਂ ਲਈ ਜਿਹੜੇ ਨਹੀਂ ਜਾਣਦੇ ਕਾਫੀ ਵੱਡੀ ਸਮੱਸਿਆ ਇਹ। ਇਹ ਸਮੱਸਿਆ ਦੇ ਹੱਲ ਲਈ ਆਪਾਂ ਅੱਜ ਤੁਹਾਨੂੰ ਝਟਕਾ ਮਸੀਨ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਆ, ਕਿੰਨੀ ਤਾਰ ਲੱਗਦੀ ਆ, ਕਿਵੇਂ ਲੱਗਦੀ ਆ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦੇ ਰਹੇ ਆ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਖੇਤ ਦਾ ਕੀ ਕਰਨਾ, ਜਿਹੜੀ ਖੇਤ ਦੀ ਚਾਰ ਦੀਵਾਰੀ ਆ, ਚਾਰ ਦੀਵਾਰੀ ਦੇ ਵਿੱਚ ਆਪਾਂ ਲਗਭਗ ਖੇਤ ਦੇ ਉੱਪਰ ਦੀ ਘੇਰਾ ਗਾ, ਤਾਂ ਉਹਦੇ ਵਿੱਚ ਆਪਾਂ ਨੇ ਜਾਂ ਖੰਭੇ ਵੀ ਗੱਡ ਸਕਦੇ ਆ। ਦੇਖੋ ਆ ਖੰਭਾ ਗੱਡਿਆ ਹੋਇਆ, ਜਾਂ ਫਿਰ ਆਪਾਂ ਲੱਕੜ ਦੇ ਕੀਲੇ ਕਹਿ ਲਓ ਜਾਂ ਕੋਈ ਬਾਲੇ ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹਨਾਂ ਨੂੰ ਵੀ ਲਾ ਸਕਦੇ ਆ। ਉਹਨਾਂ ਨੂੰ ਲਾਉਣ ਲਈ ਆਪਾਂ ਨੂੰ ਇੱਕ ਪਲਾਸਟਿਕ ਦੀ ਗਿੱਟੀ ਚਾਹੀਦੀ ਆ। ਇਹ ਗਿੱਟੀ ਨੂੰ ਤਾਰ ਨਾਲ ਮਰੋੜੀ ਦੇ ਕੇ ਬੰਨ੍ਹ ਲੈਣਾ, ਤਾਂ ਕਿ ਜਿਹੜੀ ਆਪਣੀ ਤਾਰ ਹੈਗੀ ਉਹ ਖੰਭੇ ਦੇ ਨਾਲ ਟੱਚ ਜਾਂ ਕੋਈ ਕੀਲੇ ਦੇ ਨਾਲ, ਲੱਕੜ ਦੇ ਨਾਲ ਟੱਚ ਨਾ ਹੋਵੇ। ਜੇਕਰ ਟੱਚ ਹੁੰਦੀ ਹੈ ਤਾਂ ਉਧਰੋਂ ਮੌਸਮ ਸਿੱਲਾ ਹੁੰਦਾ ਤਾਂ ਉਸ ਨਾਲ ਅਰਥ ਹੋ ਜਾਂਦੀ ਹੈ। ਉਸ ਤੋਂ ਬਚਾਉਣ ਲਈ ਆਪਾਂ ਨੂੰ ਇਹ ਗਿੱਟੀਆਂ ਲੈਣੀਆਂ ਪੈਂਦੀਆਂ ਨੇ। ਪਹਿਲਾਂ ਟੰਬੇ ਕੱਢਣੇ ਪੈਂਦੇ ਨੇ ਚਾਰੇ ਪਾਸੇ। ਇਹ ਟੰਬੇ ਤੋਂ ਟੰਬੇ ਦਾ ਫਾਸਲਾ ਲਗਭਗ ਪੱਚੀ ਤੋਂ ਤੀਹ ਫੁੱਟ ਆ। ਇਸ ਨੂੰ ਕੋਈ ਮਿਣਨ ਦੀ ਜ਼ਰੂਰਤ ਨਹੀਂ, ਆਪਣੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ, ਤਾਂ ਕਿ ਤਾਰ ਧਰਤੀ ਨਾਲ ਟੱਚ ਨਾ ਹੋਵੇ। ਜੇਕਰ ਆਪਾਂ ਇਹਦੇ ਲਈ ਕੁੱਤਿਆਂ ਤੋਂ, ਕੁੱਤੇ ਮੰਨ ਲਓ ਰੋਜ਼ ਮੰਨ ਲਓ ਤੇ ਜਿਵੇਂ ਜੰਗਲੀ ਸੂਰ ਜਾਂ ਕਾਫੀ ਅਵਾਰੇ ਪਸ਼ੂ, ਉਹਨਾਂ ਤੋਂ ਬਚਣ ਵਾਸਤੇ ਆਪਾਂ ਜੇਕਰ ਦੋ ਤਿੰਨ ਤਾਰਾਂ ਲਾ ਦਈਏ, ਤਿੰਨ ਤਾਰਾਂ ਲਾ ਦਈਏ, ਫੇਰ ਤਾਂ ਤੁਸੀਂ ਸਮਝ ਲਓ ਵੀ ਸਿਉਨੇ ਤੇ ਸੁਹਾਗੇ ਵਾਲੀ ਗੱਲ ਆ। ਫੇਰ ਤਾਂ ਉਹਦੇ ਵਿੱਚ ਕੋਈ ਚੋਰੀ ਚੱਪੇ ਦਾ ਵੀ ਡਰ ਨਹੀਂ ਵੀ ਕੋਈ ਵੜ ਨਹੀਂ ਸਕਦਾ।
ਆਪਾਂ ਨੇ ਇਸ ਲਈ ਕਈ ਵਾਰੀ ਕੁੱਤੇ ਆ ਕੇ ਨੁਕਸਾਨ ਕਰ ਜਾਂਦੇ ਨੇ ਜਾਂ ਸੂਰ ਕਰ ਜਾਂਦੇ ਨੇ, ਉਹਨਾਂ ਲਈ ਇੱਕ ਤਾਰ ਹੀ ਲਾਈ ਆ। ਇਹ ਧਰਤੀ ਨਾਲੋਂ ਲਗਭਗ ਇੱਕ ਫੁੱਟ ਦੇ ਇੱਕ ਫੁੱਟ ਉੱਚੀ ਆ। ਇਸ ਨੂੰ ਕੀ ਹੈ, ਕਿਸ ਤਰੀਕੇ ਨਾਲ ਲਾਇਆ, ਤਾਰ ਕਿੰਨੀ ਲੱਗਦੀ ਆ, ਉਹ ਅਸੀਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਰਹੇ ਹਾਂ। ਇਹ ਜਿਹੜੀ ਕਲੱਚ ਵਾਇਰ ਆ, ਦੇਖੋ ਜੀ ਇਸ ਤਰ੍ਹਾਂ ਲਾਈ, ਜਿਹੜੀ ਕਲੱਚ ਵਾਇਰ ਹੈਗੀ ਇਹ ਇੱਕ ਏਕੜ ਦੀ ਲੰਬਾਈ ਦੇ ਵਿੱਚ, ਯਾਨੀ ਤੁਸੀਂ ਮੰਨ ਕੇ ਚੱਲੋ ਵੀ ਢਾਈ ਸੌ ਤੋਂ ਤਿੰਨ ਸੌ ਫੁੱਟ ਦੀ ਲੰਬਾਈ ਦੇ ਵਿੱਚ ਇੱਕ ਕਿਲੋ weight ਦਿੰਦੀ ਆ। ਇੱਕ ਕਿਲੋ ਆਪਾਂ ਤਾਰ ਲੈਂਦੇ ਆ ਤਾਂ ਉਹ ਢਾਈ ਤੋਂ ਤਿੰਨ ਸੌ ਫੁੱਟ ਏਰੀਆ ਕਵਰ ਕਰ ਲੈਂਦੀ ਆ। ਉਸ ਤਰ੍ਹਾਂ ਆਪਾਂ ਜਿੰਨੇ ਏਕੜਾਂ ਤੇ ਲਾਉਣੀ ਆ ਉਸ ਹਿਸਾਬ ਨਾਲ ਤਾਰ ਖਰੀਦ ਸਕਦੇ ਆ। ਤਾਰ ਦਾ ਥੋੜਾ ਬਹੁਤਾ weight ਉਹ ਤੁਹਾਨੂੰ ਦੁਕਾਨਦਾਰ ਵੀ ਦੱਸ ਦਿੰਦਾ ਵੀ ਇਹ ਕਿਸ ਤਰ੍ਹਾਂ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਜਿਵੇਂ ਇਹ ਖੰਭੇ ਕੱਢ ਲਏ, ਖੰਭੇ ਕੱਢ ਕੇ ਜਿਹੜੀ ਤਾਰ ਆ ਉਹਨੂੰ ਪ੍ਰੋਪਰ ਤਰੀਕੇ ਨਾਲ ਇਹ ਗਿੱਟੀ ਦੇ ਵਿੱਚ ਫਸਾ ਦੇਣੀ ਆ। ਦੇਖੋ ਜੀ, ਮੈਂ ਤੁਹਾਨੂੰ ਦੱਸ ਰਿਹਾ, ਦੇਖੋ ਜੀ ਕਿਵੇਂ ਪਾਈ ਜਾਂਦੀ ਹੈ। ਦੇਖੋ ਜੀ, ਇਸ ਤਰ੍ਹਾਂ ਇਹ ਚੰਗੀ ਤਰ੍ਹਾਂ ਖਿੱਚ ਕੇ ਇਹ ਗਿੱਟੀ ਹੁੰਦੀ ਹੈ, ਇਹਦੇ ਵਿੱਚ ਇਸ ਤਰ੍ਹਾਂ ਫਸਾਈ ਜਾਂਦੀ ਹੈ ਜੀ।
ਚਲ ਇਧਰ ਨੂੰ ਕਰ।
ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਫਿੱਟ ਕੀਤੀ ਜਾਂਦੀ ਹੈ। ਤਾਰ ਚੰਗੀ ਤਰ੍ਹਾਂ ਕਸੀ ਜਾਂਦੀ ਹੈ। ਕਸੋ ਜੀ। ਇਹ ਤਾਰ ਦੇ ਨਾਲ ਜਦੋਂ ਆਪਾਂ ਇਹਦੇ ਮਸ਼ੀਨ ਨਾਲ ਇਹ ਤਾਰ ਕਰਤੀ, ਅੱਗੇ ਤੁਹਾਨੂੰ ਦਿਖਾਉਂਦੇ ਆ ਸੈਟਿੰਗ ਕਰਤੀ, ਤਾਂ ਇਸ ਨਾਲ ਜਦੋਂ ਵੀ ਕੋਈ ਚੀਜ਼ ਟੱਚ ਹੋਊਗੀ ਤਾਂ ਉਸ ਤੇ ਬਹੁਤ ਵੱਡਾ ਝਟਕਾ ਲੱਗੂਗਾ। ਝਟਕਾ ਲੱਗਣ ਦੇ ਨਾਲ ਕੀ ਹੋਊਗਾ, ਦੁਬਾਰਾ ਉਸ ਜਾਨਵਰ ਨੇ ਇੱਧਰ ਮੂੰਹ ਨਹੀਂ ਕਰਨਾ। ਇਸ ਨਾਲ ਮਰਨ ਦਾ ਵੀ ਕੋਈ ਖਤਰਾ ਨਹੀਂ, ਕੁਛ ਨਹੀਂ। ਦੇਖੋ ਜੀ, ਖਿੱਚ ਖਿੱਚ ਇਹ ਤਾਰ ਦਾ ਰੋਲ ਆਉਂਦਾ ਜੀ, ਲਗਭਗ ਦਸ ਕਿਲੋ ਦਾ ਰੋਲ ਹੁੰਦਾ ਜੀ। ਬਾਕੀ ਤੁਸੀਂ ਵੇਟ ਕਰਕੇ ਲੈ ਸਕਦੇ ਹੋ ਜੀ। ਇਹ ਕੱਚੀ ਤਾਰ ਲੈਣੀ ਪੈਂਦੀ ਹੈ ਜੀ ਬੰਨਣ ਵਾਸਤੇ, ਜੋ ਕਿ ਗਿੱਟੀਆਂ ਨੂੰ ਮਰੋੜੀ ਦੇ ਕੇ ਬੰਨਿਆ ਜਾਵੇ। ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਇਹ ਤਾਰ ਫਸਾਈ ਜਾਂਦੀ ਹੈ, ਫਿੱਟ ਹੋ ਜਾਂਦੀ ਹੈ ਜੀ ਪੂਰੀ ਵਿੱਚ।
ਬੰਦ ਰੱਖੋ।
ਗਿੱਟੀ ਬੰਦ ਆ ਥੋੜੀ,
ਬੰਦ।
ਹੂੰ। ਕੋਈ ਨਿਕਲਦੀ ਨਹੀਂ।
ਪੇਚਕਸ ਨਾਲ ਲੋਟ ਆ ਸਕਦੀ ਹੈ। ਬਸ ਠੀਕ ਹੈ ਜੀ, ਕੋਈ ਚੱਕਰ ਨਹੀਂ। ਤੁਸੀਂ ਗਾਂਹ ਖਿੱਚ ਲਓ, ਗਾਂਹ ਖਿੱਚ ਲਓ, ਗਾਂਹ ਖਿੱਚ ਲਓ, ਬਸ ਕੋਈ ਦਿੱਕਤ ਹੀ ਨਹੀਂ, ਖਿੱਚ ਲਓ।
ਇਸ ਤਰ੍ਹਾਂ ਇਹ ਤਾਰ ਨੂੰ ਸੈੱਟ ਕੀਤਾ ਜਾਂਦਾ ਜੀ। ਅਸੀਂ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਮਸ਼ੀਨ ਫਿੱਟ ਕਰੀ ਜਾਂਦੀ ਹੈ। ਤੁਸੀਂ ਤਾਂ ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਨੂੰ ਪੂਰੀ ਇਹਦੀ ਜਾਣਕਾਰੀ ਦਿੰਦੇ ਆ ਵੀ ਕਿਵੇਂ ਮਸ਼ੀਨ ਫਿੱਟ ਕਰੀ ਜਾਂਦੀ ਹੈ, ਕਿਵੇਂ ਮਸ਼ੀਨ ਦਾ ਅਰਥ ਕੀਤਾ ਜਾਂਦਾ, ਮਸ਼ੀਨ ਦੇ ਨਾਲ ਬੈਟਰੀ ਕਿਵੇਂ ਲਾਈ ਜਾਂਦੀ ਹੈ, ਸਾਰਾ ਕੁਝ ਅਸੀਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦਿਖਾਉਂਦੇ ਆ ਜੀ। ਇਸ ਤਰ੍ਹਾਂ ਤਾਰ ਨੂੰ ਫਿੱਟ ਕਰ ਲੈਣਾ ਜੀ। ਤਾਰ ਨੂੰ ਫਿੱਟ ਕਰਦੇ ਹੋਏ ਇਹ ਦੇਖਣਾ ਵੀ ਕਿਸੇ ਪੋਲ ਨਾਲ ਜਾਂ ਆਪਾਂ ਨੇ ਮੰਨ ਲਓ ਜੋ ਡੰਡਾ ਗੱਡਿਆ, ਇਹਦੇ ਨਾਲ ਤਾਰ ਟੱਚ ਨਾ ਹੋਵੇ। ਜੇਕਰ ਤਾਰ ਅਰਥ ਹੁੰਦੀ ਆ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਉੱਥੋਂ ਸਪਾਰਕਿੰਗ ਦਿਖਾਈ ਜਾਊ। ਇਸ ਕਰਕੇ ਤਾਰ ਨੂੰ ਕਿਸੇ ਵੀ ਖੰਭੇ ਨਾਲ, ਚਾਹੇ ਲੱਕੜ ਦਾ ਵੀ ਹੋਵੇ, ਕਿਉਂਕਿ ਜਦੋਂ ਮੀਂਹ ਪੈਂਦਾ ਉਦੋਂ ਫਿਰ ਉਹਦੇ ਵਿੱਚ ਨਮੀ ਹੋ ਜਾਂਦੀ ਹੈ, ਨਮੀ ਹੋਣ ਦੇ ਕਾਰਨ ਤਾਰ ਅਰਥ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਸਾਰੇ ਖੇਤ ਦੇ ਉੱਪਰ ਦੀ ਤਾਰ ਦਾ ਇੱਕ ਚੱਕਰ ਲਾਤਾ। ਚੱਕਰ ਲਾਉਣ ਤੋਂ ਬਾਅਦ ਆਪਾਂ ਨੇ ਕੀ ਕੀਤਾ, ਇਹਦੇ ਨਾਲ ਅੰਦਰੋਂ ਇੱਕ ਮਸ਼ੀਨ ਤੋਂ ਤਾਰ ਲਿਆਤੀ ਆ ਇੱਕ ਬਸ। ਉਸ ਤੋਂ ਬਾਅਦ ਇੱਕ ਤਾਰ ਆਪਾਂ ਅਰਥ ਲਈ ਲਿਆਤੀ ਆ। ਆਹ ਦੇਖੋ ਜੀ, ਐ ਸਰੀਆ ਗੱਡ ਕੇ ਧਰਤੀ ਦੇ ਵਿੱਚ ਅਰਥ ਕਰਤਾ। ਥੋੜਾ ਇਹਦੇ ਵਿੱਚ ਪਾਣੀ ਪਾ ਦਿਓ ਜੀ। ਪਾਣੀ ਪਾਉਣਾ ਬਹੁਤ ਜ਼ਰੂਰੀ ਆ। ਇੱਕ ਵਾਰ ਪਾਣੀ ਪਾਉਣਾ, ਰੋਜ਼ ਪਾਉਣ ਦੀ ਕੋਈ ਲੋੜ ਨਹੀਂ ਜੀ। ਦੇਖੋ ਜੀ, ਪਾਣੀ ਪਾਤਾ। ਇੱਕ ਤਾਰ ਮਸ਼ੀਨ ਤੋਂ ਆਪਾਂ ਅਰਥ ਵਾਲੀ ਜਿਹੜੀ ਕਾਲੇ ਵਾਲੀ ਆ, ਉਹ ਲਿਆ ਕੇ ਅਰਥ ਨਾਲ ਲਾ ਦੇਣੀ ਆ, ਅਰਥ ਬਣਾ ਕੇ। ਇੱਕ ਤਾਰ ਆਪਾਂ ਜਿਹੜੀ ਆਪਾਂ ਤਾਰ ਕਵਰ ਕਰੀ ਏਰੀਏ ਘੁਮਾਈ ਆ, ਉਹਦੇ ਨਾਲ ਲਾ ਦੇਣੀ ਆ। ਦੇਖੋ ਜੀ, ਇਹਦੇ ਕਨੈਕਸ਼ਨ ਕਿਵੇਂ ਕੀਤੇ ਨੇ। ਇਹ ਹੋ ਗਈ ਅਰਥ ਵਾਲੀ ਤਾਰ ਤੇ ਇਹ ਹੋ ਗਈ ਜੀ ਕਰੰਟ ਵਾਲੀ ਤਾਰ। ਦੋਨੇ ਤਾਰਾਂ ਲੱਗ ਗਈਆਂ ਜੀ। ਉਸ ਤੋਂ ਬਾਅਦ ਮਸ਼ੀਨ ਨੂੰ ਆਪਾਂ ਨੇ ਚੱਕ ਕੇ ਕਿਤੇ ਸੈੱਟ ਕਰ ਲੈਣਾ। ਹਾਂ, ਕੁਰਸੀ ਲਿਆਓ ਜੀ, ਕੁਰਸੀ ਤੇ ਰੱਖ ਦਿਓ। ਸਿੱਧੀ ਇੱਧਰ ਮੂੰਹ ਕਰ ਦੇ ਇੱਧਰ। ਇਸ ਤਰ੍ਹਾਂ ਮਸ਼ੀਨ ਦੀ ਸੈਟਿੰਗ ਕਰ ਦੇਣੀ ਹੈ ਜੀ। ਦੇਖੋ ਜੀ, ਇਹਦੇ ਵਿੱਚ ਫਿਰ ਆਪਾਂ ਕੀ ਕਰਨਾ ਜੀ, ਆਹ ਬੈਟਰੀ ਵਾਲੀ ਜਗ੍ਹਾ ਦਿੱਤੀ ਹੋਈ ਹੈ ਜਿਹੜੀ, ਇਹਦੇ ਵਿੱਚ ਬੈਟਰੀ ਵਾਲਾ ਸੂਹ ਪਾ ਦੇਣਾ। ਆਹ ਦੇਖੋ, ਉਸ ਤੋਂ ਬਾਅਦ ਕੀ ਕਰਨਾ ਜੀ, ਇਹਦੀਆਂ ਇੱਕ ਲਾਲ ਤਾਰ, ਇੱਕ ਕਾਲੀ ਤਾਰ ਆ, ਇਹ ਇੱਕ ਬੈਟਰੀ ਦੇ ਨੈਗੇਟਿਵ ਪੁਆਇੰਟ ਤੇ ਇੱਕ ਪੋਜ਼ਿਟਿਵ ਤੇ ਲਾ ਦੇਣੀ ਹੈ ਜੀ।
ਇਸ ਤੋਂ ਬਾਅਦ ਜੀ ਆਪਾਂ ਨੇ ਕੀ ਕਰਨਾ, ਬੈਟਰੀ ਦੇ ਨੈਗੇਟਿਵ ਇੱਕ ਪੋਜ਼ਿਟਿਵ ਤੇ ਤਾਰ ਲਾ ਦੇਣੀ ਹੈ। ਦੇਖੋ ਜੀ, ਇਹ ਨੈਗੇਟਿਵ ਤੇ ਆਪਾਂ ਨੇ ਰੈੱਡ ਕਲਰ ਦੀ ਲਾਤੀ, ਪੋਜ਼ਿਟਿਵ ਤੇ ਆਪਾਂ ਨੇ ਨਹੀਂ ਨਹੀਂ ਆਪਾਂ ਨੇ ਨੈਗੇਟਿਵ ਤੇ ਲਾਤੀ ਕਾਲੇ ਰੰਗ ਦੀ, ਪੋਜ਼ਿਟਿਵ ਤੇ ਲਾਤੀ ਆਪਾਂ ਨੇ ਰੈੱਡ ਕਲਰ ਦੀ। ਦੇਖੋ ਜੀ, ਇਸ ਤਰ੍ਹਾਂ ਤਾਰਾਂ ਦੀ ਆਪਾਂ ਨੇ ਦੋਨਾਂ ਦੀ ਮਰੋੜੀ ਲਾਤੀ। ਮਰੋੜੀ ਲਾਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਇਹਦਾ ਬੈਟਰੀ ਵਾਲਾ ਸੂਹ ਪਾ ਦੇਣਾ। ਬੈਟਰੀ ਵਾਲਾ ਸੂਹ ਪਾ ਦਿਓ, ਬੈਟਰੀ ਵਾਲੀ ਜਗ੍ਹਾ ਪਾ ਦਿਓ, ਜਿੱਥੇ ਬੈਟਰੀ ਪਾ ਦਿਓ।
ਦੂਜੇ ਹਾਂ,
ਉਰਲੇ ਉਰਲਾ ਉਹ ਸੋਲਰ ਵਾਲਾ, ਇਹ ਬੈਟਰੀ ਵਾਲਾ ਲਿਖਿਆ ਹੋਇਆ ਜੀ ਬਕਾਇਦਾ। ਦੇਖੋ ਜੀ ਅੱਗੇ ਕਿੰਨਾ ਕਰੰਟ ਕੱਢ ਰਹੀ ਹੈ, ਉਹ ਵੀ ਦਿਖਾਉਣ ਲੱਗੀ ਜੀ। ਮਸ਼ੀਨ ਆ ਜਿਹੜੀ ਚੱਲ ਪਈ ਜੀ। ਮਸ਼ੀਨ ਚੱਲਣ ਦੀ ਤੁਹਾਨੂੰ ਨਿਸ਼ਾਨੀ ਕੀ ਹੁੰਦੀ ਹੈ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ ਟਿਕ ਟਿਕ ਦੀ। ਦੇਖੋ ਜੀ, ਇਸ ਤੋਂ ਕਈ ਤਰ੍ਹਾਂ ਦੇ ਫੰਕਸ਼ਨ ਹੁੰਦੇ ਨੇ ਜੀ। ਇਹ ਫੰਕਸ਼ਨ ਦੀ ਸੁੱਚ ਲਾ ਦਿੰਦੇ ਤਾਂ ਚੌਵੀ ਘੰਟੇ ਚੱਲੂ ਜੀ। ਜੇ ਇਸ ਨੂੰ ਇਸ ਤਰ੍ਹਾਂ ਕਰ ਦਿੰਦੇ ਤਾਂ ਬਾਰਾਂ ਘੰਟੇ ਚੱਲੂ ਜੀ। ਮੰਨ ਲਓ ਵੀ ਦਿਨੇ ਦਿਨੇ ਚੱਲੂਗੀ, ਰਾਤ ਨੂੰ ਨਹੀਂ ਚੱਲਦੀ। ਆ ਅੱਗੇ ਹੌਰਨ ਦੀ ਸੁੱਚ ਹੁੰਦੀ ਹੈ ਜੀ, ਉਹ ਚੱਕ ਕੇ ਲੈ ਕੇ ਆਈ ਬਾਰੇ ਪਿਆ। ਆਹ ਹਾਈ ਲੋ ਦੀ ਪਾਵਰ ਦੀ ਹੁੰਦੀ ਹੈ ਜੀ, ਆਪਾਂ ਹਾਈ ਤੇ ਵੀ ਚਲਾ ਸਕਦੇ ਹਾਂ, ਲੋ ਤੇ ਵੀ ਚਲਾ ਸਕਦੇ ਹਾਂ। ਦੇਖੋ ਜੀ, ਉਰੇ ਲੋ ਤੇ ਚੱਲ ਰਹੀ ਹੈ, ਉਰੇ ਹਾਈ ਤੇ ਚੱਲਦੀ ਹੈ ਜੀ। ਦੇਖੋ ਜੀ, ਇਹ ਜਿਹੜਾ ਹੌਰਨ ਹੁੰਦਾ ਜੀ, ਇਹ ਉਦੋਂ ਵੱਜਦਾ ਜਦੋਂ ਕੋਈ ਪਸ਼ੂ ਆ ਕੇ ਤਾਰ ਦੇ ਨਾਲ ਅਰਥ ਕਰ ਦਿੰਦਾ ਜੀ, ਫਿਰ ਇਹਦੀ ਆਵਾਜ਼ ਆਉਂਦੀ ਹੈ ਕਾਫੀ। ਤੇ ਤੁਸੀਂ ਐ ਕਰੋ, ਇੱਕ ਵਾਰ ਉਹਨੂੰ ਅਰਥ ਕਰਕੇ ਦਿਖਾਓ। ਇੱਕ ਮਿੰਟ,
ਸੱਤ ਪੰਜ ਹੱਥ ਲਾ
ਕੋਈ ਡੰਡਾ ਹੈ
ਡੰਡਾ ਲਾ ਗਿਆ।
ਦੇਖੋ ਜੀ, ਅਸੀਂ ਤੁਹਾਨੂੰ ਟੱਚ ਵੀ ਕਰਕੇ ਦਿਖਾਉਣੇ। ਇਹਦੇ ਉੱਤੇ ਕੋਈ ਉਧਰੋਂ ਟਾਹਣੀ ਸਿੱਟ ਦਿਓ, ਆਹ ਟਾਹਣੀ ਤੋੜ ਕੇ ਡੇਗ ਦੇ, ਲੰਬੀ ਡੇਗ ਦੇ।
ਧਰਤੀ ਨਾਲ ਬਈ।
ਹਾਂ, ਹੱਥ ਨਾਲ ਲਾਈ, ਅਰਥ ਹੋਇਆ ਨਹੀਂ ਚੰਗੀ ਤਰ੍ਹਾਂ, ਪੋਚ ਕੇ ਚੱਕ ਲਾ, ਸੁੱਕਾ ਨਾ। ਦੇਖੋ ਜੀ, ਪਹਿਲੀ ਸ਼ੁਰੂਆਤ ਅਸੀਂ ਨੇ ਕਰਵਾ ਦਿੱਤੀ, ਬੰਦੇ ਨੇ ਝਟਕਾ ਲਵਾ ਦਿੱਤਾ ਜੀ। ਇਸ ਤਰ੍ਹਾਂ ਤੁਸੀਂ ਵੀ ਆਪਣੀ ਸੇਫਟੀ ਰੱਖਣੀ ਹੈ, ਕਿਤੇ ਬਾਅਦ ਦੇ ਵਿੱਚ ਸਾਨੂੰ ਗਾਲਾਂ ਕੱਢੋ ਵੀ ਇਹ ਝਟਕਾ ਮਸ਼ੀਨ ਕਾਹਦੀ ਹੈ, ਕੀ ਹੈ, ਇਹਦੇ ਬਾਰੇ ਗਾਲਾਂ ਕੱਢੋ, ਕੋਈ ਫਾਇਦਾ ਨਹੀਂ ਜੀ। ਇਹਦਾ ਤੁਸੀਂ ਆਪ ਖਿਆਲ ਰੱਖਣਾ। ਇਹ ਰਾਤ ਇਹਦਾ ਮੈਂ ਤੁਹਾਨੂੰ ਹੋਰ ਵੀ ਕਹਿੰਦਾ, ਜਿਵੇਂ ਕੋਈ ਧੁੰਦ ਧਾਂਦਾ ਜਾਂ ਹੋਰ ਆ, ਫੇਰ ਕਈ ਵਾਰੀ ਆਪਾਂ ਦੇਖਦੇ ਨਹੀਂ ਹੈਗੇ, ਉਦੋਂ ਵੀ ਫੇਰ ਇਹ ਚੀਕਾਂ ਕਢਾ ਦਿੰਦੀ ਹੈ ਜੀ। ਇਹ ਜਾਨਵਰਾਂ ਦੀ ਜਗ੍ਹਾ ਆਪਣੀਆਂ ਵੀ ਚੀਕਾਂ ਕਢਵਾ ਦਿੰਦੀ ਹੈ। ਤੇ ਵਿੱਕੀ ਮਾੜਾ ਪਲਾਸ ਨਾਲ ਚੱਕਗਾ, ਆਹ ਚੱਕ ਪਲਾਸ ਨਾਲ।
ਨਾ ਪਲਾ।
ਇਸ ਤਰ੍ਹਾਂ ਦੇਖੋ ਜੀ, ਇਹ ਸਾਰੀ ਆਪਾਂ ਨੇ ਫਿੱਟ ਕਰ ਦਿੱਤੀ ਹੈ। ਇਹ ਲਗਭਗ ਪੰਜ ਏਕੜ ਦੇ ਉੱਪਰ ਦੀ ਆਪਾਂ ਨੇ ਕਵਰ ਕਰਤੀ। ਇਹਦੇ ਉੱਪਰ ਦੀ ਪੰਜ ਏਕੜ ਤੇ ਲੱਗੀ ਹੈ ਤੇ ਇਹ ਲਗਭਗ ਮੈਨੂੰ ਲੱਗਦਾ ਪੰਜ ਕਿਲੋ ਤਾਰ ਲੱਗੀ ਹੋਣੀ, ਬਾਕੀ ਮਸ਼ੀਨ ਲੱਗੀ ਹੈ, ਬਾਕੀ ਚਾਲੀ ਕੁ ਗਿੱਟੀਆਂ ਲੱਗੀਆਂ ਨੇ, ਚਾਲੀ ਗਿੱਟੀਆਂ ਲੱਗੀਆਂ ਨੇ, ਹੋਰ ਕੁਛ ਨਹੀਂ ਲੱਗਿਆ ਜੀ। ਇਸ ਤਰ੍ਹਾਂ ਇਹ ਸਿਸਟਮ ਹੁੰਦਾ ਜੀ ਇਸ ਦਾ ਸਾਰਾ। ਤੁਸੀਂ ਇਸ ਤਰ੍ਹਾਂ ਝਟਕਾ ਮਸ਼ੀਨ ਆਪਣੇ ਖੇਤਾਂ 'ਚ ਲਾ ਸਕਦੇ ਹੋ ਤੇ ਆਪਣੇ ਮਤਲਬ ਸਬਜ਼ੀਆਂ ਮੰਨ ਲਓ, ਜੋ ਮਰਜ਼ੀ ਮੰਨ ਲਓ, ਆਪਣੀਆਂ ਫਸਲਾਂ ਨੂੰ ਪਸ਼ੂਆਂ ਤੇ ਅਵਾਰੇ ਜਾਨਵਰਾਂ ਤੋਂ ਬਚਾ ਸਕਦੇ ਹੋ। ਇਸ ਤਰ੍ਹਾਂ ਹੁੰਦਾ ਜੀ ਇਹਦਾ ਸਿਸਟਮ। ਦੇਖੋ ਜੀ, ਜੇਕਰ ਜ਼ਿਆਦਾ ਦਿੱਕਤ ਹੋਵੇ ਫੇਰ ਤੁਸੀਂ ਦੋ ਤਾਰਾਂ ਜਾਂ ਤਿੰਨ ਤਾਰਾਂ ਵੀ ਲਾ ਸਕਦੇ ਹੋ, ਪਰ ਇੱਕ ਤਾਰ ਹੀ ਲਾਈ ਹੋਈ ਤੁਹਾਡੇ ਕਿਸੇ ਪ੍ਰਕਾਰ ਦਾ ਕੋਈ ਕੁੱਤਾ ਵੀ ਨਹੀਂ ਅੰਦਰ ਐਂਟਰ ਹੋਣਾ, ਕਿਉਂਕਿ ਜਦੋਂ ਇੱਕ ਵਾਰ ਕਿਸੇ ਜਾਨਵਰ ਦੇ ਲੱਗ ਜੇ ਨਾ, ਉਹ ਦੂਸਰਿਆਂ ਨੂੰ ਵੀ ਦੱਸ ਦਿੰਦਾ। ਇਹਦਾ ਇਹ ਸਿਸਟਮ ਹੁੰਦਾ ਜੀ। ਇਹਦੇ ਲਈ ਆਪਾਂ ਬੈਟਰੀ ਲਾਉਣੀ ਹੈ ਜਿਹੜੀ, ਉਹ ਬੈਟਰੀ ਆਪਾਂ ਚੌਦਾਂ ਐਂਪੀਅਰ ਤੋਂ ਲੈ ਕੇ ਜਿਹੀ ਜੀ ਆਪਣੀ ਗੁੰਜਾਇਸ਼ ਹੋਵੇ ਉਹ ਹਿਸਾਬ ਦੀ ਬਾਰਾਂ ਵੋਲਟ ਦੀ ਬੈਟਰੀ ਇਹਦੇ ਉੱਤੇ ਲਾ ਸਕਦੇ ਆ। ਇੱਕ ਇਸ ਲਈ ਆਪਾਂ ਨੂੰ ਬਾਰਾਂ ਵੋਲਟ ਦਾ ਚਾਰਜਰ ਵੀ ਰੱਖਣਾ ਪੈਂਦਾ ਤਾਂ ਕਿ ਬੈਟਰੀ ਚਾਰਜ ਹੋਵੇ ਜਦੋਂ ਬੈਟਰੀ ਖਤਮ ਹੁੰਦੀ ਹੈ। ਇਹ ਬੈਟਰੀ ਤਾਂ ਜੀ ਚੌਦਾਂ ਐਂਪੀਅਰ ਦੀ ਵੀ ਇਹ ਤੇ ਦੋ ਤਿੰਨ ਦਿਨ ਲਾ ਜਾਂਦੀ ਹੈ ਜੀ। ਬੈਟਰੀ ਤਾਂ ਬਹੁਤ ਕਾਫੀ ਬਹੁਤ ਹੀ ਜ਼ਿਆਦਾ ਘੱਟ ਖਾਂਦੀ ਹੈ ਜੀ, ਇਸ ਦਾ ਜ਼ਿਆਦਾ ਬੈਟਰੀ ਦੀ ਖਪਤ ਨਹੀਂ ਹੈਗੀ। ਇਸ ਤਰ੍ਹਾਂ ਸਾਰਾ ਖੇਤ ਆ ਜਿਹੜਾ ਉਹ ਕਵਰ ਹੋ ਚੁੱਕਿਆ। ਹੁਣ ਕਿਸੇ ਪ੍ਰਕਾਰ ਦਾ ਕੋਈ ਡੰਗਰ, ਕੁੱਤਾ ਮੰਨ ਲਓ ਵੀ ਰੋਜ਼ ਵਗੈਰਾ ਜਾਂ ਸੂਰ ਵਗੈਰਾ ਆਉਂਦੇ ਨੇ, ਉਹ ਆਪਣੇ ਖੇਤ ਦੇ ਵਿੱਚ ਐਂਟਰ ਨਹੀਂ ਹੋਣਗੇ। ਇਹਦੇ ਲਈ ਆਪਾਂ ਨੂੰ ਕੋਈ ਰਾਖੀ ਦੀ ਲੋੜ ਨਹੀਂ, ਕੁਛ ਨਹੀਂ ਲੋੜ ਨਹੀਂ। ਇਹ ਆਪਣਾ ਕੰਮ ਕੰਪਲੀਟ ਹੋ ਗਿਆ ਜੀ। ਬਾਕੀ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ, ਰਹਿ ਗਈ ਹੋਵੇ ਤਾਂ ਮਤਲਬ ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਜਾਂ ਕਾਲ ਵੀ ਕਰ ਸਕਦੇ ਹੋ। ਤੇ ਇਹ ਸੀ ਝਟਕਾ ਮਸ਼ੀਨ ਬਾਰੇ ਜਾਣਕਾਰੀ। ਅਸੀਂ ਤੁਹਾਨੂੰ ਨਵੀਆਂ-ਨਵੀਆਂ ਜਾਣਕਾਰੀਆਂ ਦਿੰਦੇ ਰਹਿੰਦੇ ਆ। ਤੁਸੀਂ ਮਤਲਬ ਸਾਨੂੰ ਬਹੁਤ ਪਿਆਰ ਦਿੰਦੇ ਹੋ, ਸਾਡੇ ਚੈਨਲ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ। ਇੱਕ ਪੁਆਇੰਟ ਰਹਿ ਗਿਆ ਸੀ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਜਿਵੇਂ ਮੰਨ ਲਓ ਕੋਈ ਵੀ ਕਿਤੋਂ ਆਪਣੀ ਮਸ਼ੀਨ ਅਰਥ ਹੋ ਜਾਂਦੀ ਹੈ ਤਾਂ ਕਿਸ ਤਰ੍ਹਾਂ ਕਰੰਟ ਕੱਢਦੀ ਹੈ ਜੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਕਿੱਥੇ ਆ, ਦਿਖ ਰਿਹਾ ਸੀ ਪਹਿਲਾਂ ਤਾਂ ਯਾਰ
ਆਏ ਉੱਪਰ ਮਰ ਗਏ।
ਮੇਰੇ ਨਾ ਤੁਸੀਂ ਝਟਕਾ ਮਰਵਾ ਦਿਓ।
ਦੇਖੋ ਜੀ, ਇਹ ਇਸ ਤਰ੍ਹਾਂ ਉਰੋਂ ਟੱਚ ਹੋਈ ਹੋਈ ਆ, ਦੇਖੋ ਜੀ ਕਿਵੇਂ ਪੜਾਕੇ ਕਰਦੀ। ਇਸ ਨੂੰ ਕੀ ਹੈ ਨਾ, ਇਹ ਮਤਲਬ ਐਡੀ ਦੂਰੋਂ ਅਰਥ ਹੁੰਦੀ ਹੈ ਜੀ, ਇਸ ਕਰਕੇ ਇਹਦੀਆਂ ਗਿੱਟੀਆਂ ਦੀ ਵਰਤੋਂ ਕਰੀ ਜਾਂਦੀ ਹੈ। ਤੁਸੀਂ ਪੂਰੇ ਧਿਆਨ ਨਾਲ ਦੇਖੋ ਜੀ,
ਅਰਥ ਉੱਥੋਂ ਹੋ ਰਿਹਾ।
ਦੇਖੋ ਜੀ, ਇਹ ਕੀ ਹੈ ਨਾ, ਜਿਹੜੀ ਲੱਕੜਾ ਲੱਕੜ ਵੀ ਗਿੱਲੀ ਹੈ ਤੇ ਬਾਕੀ ਤਾਰ ਵੀ ਨਜ਼ਦੀਕ ਲਾਈ ਹੋਈ ਹੈ। ਦੇਖੋ ਜੀ, ਧੰਨਵਾਦ ਜੀ, ਇਹ ਵੀ ਤੁਹਾਨੂੰ ਅਸੀਂ ਨੇ ਦਿਖਾਤਾ ਕਿਵੇਂ ਹੁੰਦਾ। Thank you.